ਦੋਸਤੋ, ਅੱਜ ਤਿੰਨ ਖਬਰਾਂ ਲੈ ਕੇ ਆਏ ਹਾਂ। ਪਹਿਲੀ ਖਬਰ ਹੈ ਕਿ ਬਿਲਗਾ 'ਚ ਕਦੋਂ ਬਣੇਗਾ ਰੋਡ ਰਿੰਗ। ਦੂਸਰੀ ਖਬਰ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਨਸ਼ੇ ਦੀ ਸਪਲਾਈ ਲਾਈਨ ਬ੍ਰੇਕ ਹੋ ਗਈ ਹੈ। ਤੀਸਰੀ ਖਬਰ ਪੜ੍ਹਾਂਗੇ ਕਿ ਨੂਰਮਹਿਲ ਸਕੂਲ ਨੂੰ ਬਣਾਉਣ ਲਈ ਸ਼ਹਿਰ ਵਿੱਚ ਸਮੂਹਕ ਮੰਗ ਕਿਉਂ ਨਹੀਂ ਬਣ ਸਕੀ। ਆਓ ਪਹਿਲਾਂ ਬਿਲਗੇ ਦੇ ਰੋਡ ਰਿੰਗ ਬਾਰੇ ਖਬਰ ਪੜ੍ਹ ਲੈਂਦੇ ਹਾਂ। ਬਿਲਗੇ ਦੇ ਰੋਡ ਰਿੰਗ ਜਾਣੀ ਕਿ ਫਿਰਨੀ ਦੀ ਗੱਲ ਕਰੀਏ, ਬਿਲਗੇ ਦੇ ਲੋਕਾਂ ਲਈ ਰਿੰਗ ਰੋਡ ਬੜਾ ਅਹਿਮ ਹੈ। ਇਹ ਖਬਰ ਪੂਰਾ ਕਰਨ ਲਈ ਸਰਕਾਰ ਤਤਪਰ ਹੈ। 31 ਮਾਰਚ ਨੂੰ ਬਜਟ ਵਿੱਚ ਪਾਸ ਹੋਣ ਦੀਆਂ ਖਬਰਾਂ ਨੇ ਹੋਰ ਲੋਕਾਂ ਨੂੰ ਉਤਾਵਲੇ ਕੀਤਾ। ਚਾਹੁਣ ਵਾਲਿਆਂ ਨੂੰ ਲੈ ਕੇ ਗੱਲ ਕਰ ਲੈਂਦੇ ਹਾਂ, ਜਿਸ ਨੂੰ ਲੈ ਕੇ ਵਿਦੇਸ਼ੀ ਧਰਤੀ ਤੋਂ ਭੈਣਾਂ ਭਰਾਵਾਂ ਦੀਆਂ ਅਕਸਰ ਕਾਲਾਂ ਇਹ ਸਵਾਲ ਕਰਦੀਆਂ ਹਨ, ਕਦੋਂ ਤੱਕ ਫਿਰਨੀ ਬਣ ਜਾਵੇਗੀ? ਜਦੋਂ ਤੋਂ ਹੁਣ ਵਿਦੇਸ਼ੀ ਧਰਤੀ ਤੇ ਜਾਣ ਦਾ ਮੌਕਾ ਮਿਲਿਆ, ਉੱਥੇ ਵੀ ਅੱਗੋਂ ਇਹੀ ਸਵਾਲ ਹੋ ਰਿਹਾ ਹੈ ਕਿ ਵਾਕਿਆ ਬਿਲਗੇ ਦੇ ਵਿੱਚ ਫਿਰਨੀ ਨਿਕਲ ਜਾਵੇਗੀ? ਇਹ ਉਹ ਲੋਕ ਸਵਾਲ ਕਰਦੇ ਹੈ ਜਿਨ੍ਹਾਂ ਦੇ ਮਨਾਂ ਵਿੱਚ ਹੈ ਕਿ ਬਿਲਗੇ ਦੇ ਵਿੱਚ ਫਿਰਨੀ ਨਿਕਲਣੀ ਚਾਹੀਦੀ ਹੈ। ਕਿਤੇ ਇੱਕਾ ਦੁੱਕਾ ਅਜਿਹੀ ਕਾਲ ਵੀ ਆ ਜਾਂਦੀ ਹੈ। ਮੀਡੀਆ ਵਾਲਿਓ, ਫਿਰਨੀ ਦੀਆਂ ਖਬਰਾਂ ਦੇਣ ਵਾਲਿਓ, ਦੇਖਿਓ ਕਿਤੇ ਕਨਾਲਾਂ 'ਚ ਜੀਵਨ ਬਸਰ ਕਰ ਰਹੇ ਕਿਸਾਨਾਂ ਨੂੰ ਇਹ ਫਿਰਨੀ ਨਿਗਲ ਨਾ ਜਾਵੇ। ਇਹ ਫੋਨ ਕਾਲਾਂ ਹੁਣ ਆਉਣੀਆਂ ਸ਼ੁਰੂ ਹੋਈਆਂ ਨੇ, ਜਦੋਂ ਇਹ ਆਸ ਬੱਝ ਗਈ ਹੈ ਕਿ ਹੋ ਸਕਦਾ ਕਿ ਹੁਣ ਫਿਰਨੀ ਨਿਕਲਣ ਦਾ ਸਮਾਂ ਆ ਗਿਆ। ਵਾਕਿਆ ਹੀ 31 ਮਾਰਚ ਨੂੰ ਪਾਸ ਹੋਣ ਵਾਲੇ ਬਜਟ ਵਿੱਚ ਕੀ ਵਾਕਿਆ ਹੀ ਬਿਲਗੇ ਦੀ ਫਿਰਨੀ ਲਈ ਬਜਟ ਪਾਸ ਕਰ ਦਿੱਤਾ ਗਿਆ? ਸਰਕਾਰ ਨੇ ਇਹਦੇ ਬਾਰੇ ਸਰਕਾਰੀ ਧਿਰ ਨੇ ਖਬਰ ਦੇਣੀ ਹੈ। ਜਦੋਂ ਸਾਡੇ ਪਾਸ ਇਹ ਖਬਰ ਆਉਂਦੀ ਹੈ, ਜ਼ਰੂਰ ਸੁਣਾਵਾਂਗੇ। ਹੁਣ ਗੱਲ ਕਰਾਂਗੇ ਨਸ਼ਿਆਂ ਬਾਰੇ। ਯੁੱਧ ਨਸ਼ਿਆਂ ਵਿਰੁੱਧ ਇਸ ਮੁਹਿੰਮ ਨੂੰ ਲੈ ਕੇ ਵੀ ਇਹ ਸਵਾਲ ਹੋ ਰਿਹਾ ਹੈ ਕਿ ਨਸ਼ੇ ਦੀ ਕੀ ਸਪਲਾਈ ਨੂੰ ਬ੍ਰੇਕ ਲੱਗ ਗਈ ਹੈ? ਧੜਾਧੜ ਪੁਲਿਸ ਕੇਸ ਦਰਜ ਕਰਕੇ ਛੋਟੇ ਤਸਕਰਾਂ, ਪੀਣ ਵਾਲਿਆਂ ਨੂੰ ਜੇਲ੍ਹਾਂ ਵਿੱਚ ਧੱਕਣ ਦੀ ਚੱਲ ਰਹੀ ਮੁਹਿੰਮ ਬਾਰੇ ਵੀ ਸਵਾਲ ਹੋ ਰਹੇ ਨੇ ਕਿ ਕੀ ਨਸ਼ਾ ਖਤਮ ਹੋ ਜਾਏਗਾ? ਇਹ ਸਵਾਲ ਵੀ ਵਿਦੇਸ਼ਾਂ ਤੋਂ ਉਹਨਾਂ ਪੰਜਾਬੀ ਭੈਣਾਂ ਭਰਾਵਾਂ ਦਾ ਹੋ ਰਿਹਾ ਹੈ ਜੋ ਇੱਥੇ ਸ਼ਾਂਤੀ ਦੇਖਣਾ ਚਾਹੁੰਦੇ ਨੇ, ਇੱਥੋਂ ਨਸ਼ਿਆਂ ਨੂੰ ਖਤਮ ਹੋਣ ਦੀ ਉਮੀਦ ਲਗਾਈ ਬੈਠੇ ਨੇ। ਉਹਨਾਂ ਵੱਲੋਂ ਆਖਿਆ ਜਾ ਰਿਹਾ ਹੈ ਕਿ ਕੀ ਨਸ਼ੇ ਦੀ ਸਪਲਾਈ ਨੂੰ ਵਾਕਈ ਬ੍ਰੇਕ ਲੱਗ ਗਈ ਹੈ? ਕੀ ਨਸ਼ੇੜੀ ਹੁਣ ਰਵਾਇਤੀ ਨਸ਼ਾ ਲੈਣ ਵੱਲ ਨੂੰ ਹੋ ਗਏ ਨੇ? ਇਹ ਸਵਾਲ ਜਵਾਬ ਬਾਰੇ ਅਜੇ ਸਰਕਾਰੀ ਤੰਤਰ ਵੱਲੋਂ ਦਾਅਵੇ ਨਾਲ ਨਹੀਂ ਆਖਿਆ ਜਾ ਰਿਹਾ ਕਿ ਚਿੱਟਾ ਜਾਂ ਹੈਰੋਇਨ ਦੀ ਸਪਲਾਈ ਨੂੰ ਵਾਕਿਆ ਬ੍ਰੇਕ ਲੱਗ ਗਈ ਹੈ।
ਲੋਕ ਅਜਿਹੀਆਂ ਖਬਰਾਂ ਸੁਣਨ ਲਈ ਉਤਾਵਲੇ ਨੇ ਕਿ ਸਰਕਾਰ ਦਾਅਵਾ ਕਰੇ ਕਿ ਵਾਕਿਆ ਨਸ਼ੇ ਦੀ ਸਪਲਾਈ ਲਾਈਨ ਬ੍ਰੇਕ ਹੋ ਗਈ ਹੈ। ਇਸ ਦੀ ਹੁਣ ਉਡੀਕ ਕੀਤੀ ਜਾ ਰਹੀ ਹੈ, ਕਿਉਂਕਿ ਸਰਕਾਰ ਦੀ ਜਦੋਂ ਤੋਂ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਮੁਹਿੰਮ ਨੂੰ ਲੋਕਾਂ ਨੇ ਕਾਫੀ ਸਲਾਹਿਆ ਵੀ ਹੈ। ਲੋਕ ਹੁਣ ਉਮੀਦ ਵੀ ਕਰ ਰਹੇ ਆ ਕਿ ਇਸ ਨਸ਼ੇ ਨੂੰ ਠੱਲ੍ਹ ਪੈਣੀ ਚਾਹੀਦੀ ਆ। ਆਓ ਦੇਖਦੇ ਹਾਂ ਕਦੋਂ ਠੱਲ੍ਹ ਪੈਣ ਵਰਗੀਆਂ ਖਬਰਾਂ ਸਾਡੇ ਤੱਕ ਪਹੁੰਚਦੀਆਂ। ਅਸੀਂ ਅੱਗੇ ਆਪਣੇ ਸਰੋਤਿਆਂ ਨੂੰ ਇਹ ਖਬਰਾਂ ਜ਼ਰੂਰ ਸੁਣਾਵਾਂਗੇ। ਭਾਵੇਂ ਕਿਹਾ ਜਾ ਰਿਹਾ ਕਿ ਨਸ਼ੇ ਦੇ ਤਸਕਰ ਅੱਖ-ਵੱਖ ਹੋ ਗਏ ਨੇ, ਕਿ ਵਾਕਈ ਅਜਿਹਾ ਆ, ਇਹ ਆਉਣ ਵਾਲਾ ਸਮਾਂ ਦੱਸੂ। ਕਿ ਵਾਕਈ ਨੂਰਮਹਿਲ ਦੇ ਲੋਕਾਂ ਦੀ ਲੋੜ ਬਣੀ ਸਕੂਲ ਨੂੰ ਲੈ ਕੇ, ਆਓ ਅੱਜ ਇਸ ਬਾਰੇ ਗੱਲ ਕਰਾਂਗੇ। ਨੂਰਮਹਿਲ ਦੇ ਸਕੂਲ ਨੂੰ ਲੈ ਕੇ ਇੱਕ ਵਾਰ ਫਿਰ ਸਾਬਕਾ ਵਿਧਾਇਕ ਗੁਰਪ੍ਰਤਾਪ ਸਿੰਘ ਵਡਾਲਾ ਨੇ ਨਕੋਦਰ ਵਿਖੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਮੁੱਦਾ ਚੁੱਕਿਆ ਹੈ। ਉਹ ਸਿੱਖਿਆ ਕ੍ਰਾਂਤੀ ਬਾਰੇ ਬੋਲ ਰਹੇ ਸੀ ਨੂੰ ਲੈ ਕੇ ਨੂਰਮਹਿਲ ਦਾ ਜ਼ਿਕਰ ਕੀਤਾ ਕਿ ਹੁਣ ਤੱਕ ਸਰਕਾਰ ਨੂੰ ਇਹ ਸਕੂਲ ਬਣਾਉਣਾ ਚਾਹੀਦਾ ਸੀ, ਪਰ ਸਰਕਾਰ ਨਹੀਂ ਬਣਾ ਰਹੀ। ਹੁਣ ਜੇ ਇਹ ਜ਼ਿਕਰ ਕਰ ਲਿਆ ਜਾਵੇ ਕਿ 2012 ਤੋਂ ਲੈ ਕੇ 2022 ਤੱਕ ਇਸ ਹਲਕੇ ਦੀ ਜ਼ਿੰਮੇਵਾਰੀ ਰਹੀ ਗੁਰਪ੍ਰਤਾਪ ਸਿੰਘ ਵਡਾਲਾ ਕੋਲ, ਉਹਨਾਂ ਨੇ ਵੀ ਇਹ ਸਕੂਲ ਨੂੰ ਬਣਾਉਣ ਲਈ ਕਿੰਨਾ ਕੁ ਉੱਦਮ ਉਪਰਾਲਾ ਕੀਤਾ, ਆਓ ਇਸ 'ਤੇ ਗੱਲ ਕਰ ਲੈਂਦੇ ਹਾਂ। 2006 ਦੇ ਵਿੱਚ ਜਦੋਂ ਦੋ ਸਕੂਲਾਂ ਤੋਂ ਇੱਕ ਸਕੂਲ ਬਣਾ ਦਿੱਤਾ ਗਿਆ, ਜਦੋਂ ਇੱਥੇ ਦੀ ਇਤਿਹਾਸਕ ਸਰਾਂ ਦੇ ਵਿੱਚੋਂ ਮੁੰਡਿਆਂ ਵਾਲੇ ਸਕੂਲ ਨੂੰ ਖਤਮ ਕਰਕੇ ਕੁੜੀਆਂ ਵਾਲੇ ਸਕੂਲ ਵਿੱਚ ਮਰਜ ਕਰ ਦਿੱਤਾ ਗਿਆ, ਉਸ ਤੋਂ ਬਾਅਦ ਲਗਾਤਾਰ 10 ਸਾਲ ਸਰਕਾਰ ਰਹੀ ਅਕਾਲੀ ਦਲ ਦੀ। ਇਹ ਸਰਕਾਰ ਨੇ ਕਦੇ ਲੋੜ ਨਹੀਂ ਸਮਝੀ ਕਿ ਦੋ ਤੋਂ ਇੱਕ ਸਕੂਲ ਵਿੱਚ ਮਰਜ ਕੀਤੇ ਬੱਚਿਆਂ ਨੂੰ ਦੂਸਰੇ ਸਕੂਲ ਦੀ ਲੋੜ ਹੈ ਜਾਂ ਨਹੀਂ। ਇਹ ਜ਼ਰੂਰ ਹੈ ਕਿ ਹਲਕਾ ਨਕੋਦਰ ਤੋਂ ਉਸ ਵੇਲੇ ਜੋ ਅਕਾਲੀ ਦਲ ਵਿੱਚ ਸੀ, ਅੱਜ ਕੱਲ੍ਹ ਬੀਜੇਪੀ ਦੇ ਆਗੂ ਨੇ ਮਨੂ ਭਟਿਆਰਾ ਨੇ ਇਸ ਸੰਬੰਧ ਵਿੱਚ ਮਨੁੱਖੀ ਅਧਿਕਾਰ ਕਮਿਸ਼ਨ ਦੇ ਇੱਕ ਪਟੀਸ਼ਨ ਪਾਈ, ਜਿਸ ਨੂੰ ਲੈ ਕੇ ਉਸ ਵੇਲੇ ਦੀ ਅਕਾਲੀ ਸਰਕਾਰ ਨੇ ਉਸ ਪਟੀਸ਼ਨ ਦੇ ਜਵਾਬ ਵਿੱਚ ਮੰਨਿਆ ਸੀ ਕਿ ਨੂਰਮਹਿਲ ਦੇ ਸਕੂਲ ਨੂੰ ਬਣਾਉਣ ਲਈ ਅਸੀਂ ਫੰਡ ਦੇਵਾਂਗੇ। ਉਸ ਜ਼ਿੰਮੇਵਾਰੀ ਤਹਿਤ ਤਤਕਾਲੀ ਸਰਕਾਰ ਨੇ ਫੰਡ ਜਾਰੀ ਕੀਤੇ। ਉਸ ਫੰਡਿੰਗ ਨੂੰ ਲੈ ਕੇ ਨੂਰਮਹਿਲ ਵਿੱਚ ਸਕੂਲ ਦੀ ਇਮਾਰਤ ਦੀ ਉਸਾਰੀ ਸ਼ੁਰੂ ਹੋਈ, ਜਿਸ ਦੇ ਉੱਪਰ ਉਸ ਗ੍ਰਾਂਟ ਤੋਂ ਅੱਧੇ ਪੈਸੇ ਜਿਹੜੇ ਖਰਚੇ ਗਏ ਸਕੂਲ ਨੂੰ ਰੁਕਵਾਉਣ ਲਈ। ਉਸ ਤੋਂ ਬਾਅਦ ਕਿਸ ਨੇ ਸਿੱਖਿਆ ਵਿਭਾਗ ਨੂੰ ਚਿੱਠੀ ਲਿਖੀ, ਇਹ ਆਪਣੇ ਆਪ ਵਿੱਚ ਇਹ ਸਵਾਲ ਹੈ। ਇਸ ਸ਼ਹਿਰ ਦੇ ਵਿੱਚੋਂ ਇੱਥੋਂ ਦੇ ਲੋਕਾਂ ਨੇ ਕਦੀ ਵੀ ਸਮੂਹਕ ਤੌਰ ਤੇ ਸਕੂਲ ਬਣਾਉਣ ਦੀ ਮੰਗ ਨਹੀਂ ਕੀਤੀ।
ਚਾਹੇ ਕਾਂਗਰਸ ਦੀ ਸਰਕਾਰ ਰਹੀ, ਹੁਣ ਵੀ 3 ਸਾਲ ਦਾ ਸਮਾਂ ਬੀਤ ਗਿਆ, ਭਾਵੇਂ ਕਿ ਹਲਕਾ ਵਿਧਾਇਕ ਵੱਲੋਂ ਜ਼ਿਕਰ ਜ਼ਰੂਰ ਕੀਤਾ ਜਾਂਦਾ ਕਿ ਅਸੀਂ ਇਹ ਸਕੂਲ ਬਣਾਵਾਂਗੇ, ਪਰ ਸਿਆਸੀ ਲੋਕਾਂ ਦੀ ਹੁਣ ਤੱਕ ਸਿਆਸਤ ਇਹੀ ਰਹੀ ਕਿ ਅਸੀਂ ਸਕੂਲ ਬਣਾਵਾਂਗੇ। ਸਰਕਾਰ ਤੋਂ ਬਾਹਰ ਬੈਠੇ ਲੀਡਰਾਂ ਦਾ ਕਹਿਣਾ ਹੈ ਸਕੂਲ ਕਿਉਂ ਨਹੀਂ ਬਣਾਇਆ ਜਾ ਰਿਹਾ। 10 ਸਾਲ ਨੁਮਾਇੰਦਗੀ ਕੀਤੀ ਇਸ ਹਲਕੇ ਦੀ ਗੁਰਪ੍ਰਤਾਪ ਸਿੰਘ ਵਡਾਲਾ ਨੇ, 10 ਸਾਲਾਂ ਵਿੱਚ ਉਸ ਸਮੇਂ ਵੀ ਸਕੂਲ ਨਹੀਂ ਬਣਿਆ, ਹੁਣ ਵੀ ਸਕੂਲ ਨਹੀਂ ਬਣਿਆ। ਕਦੋਂ ਸਕੂਲ ਬਣੂਗਾ ਉਹ ਸਮੇਂ ਦੀ ਉਡੀਕ ਰਹੇਗੀ। ਇਸ ਸਕੂਲ ਨੂੰ ਲੈ ਕੇ ਪੱਤਰਕਾਰ ਇਸ ਸਕੂਲ ਨੂੰ ਬਣਾਉਣ ਨੂੰ ਲੈ ਕੇ ਖਬਰਾਂ ਲਾਉਂਦੇ ਰਹੇ ਨੇ। ਇਹਨਾਂ ਖਬਰਾਂ ਨੂੰ ਹੁਣ ਤੱਕ ਕਿੰਨਾ ਕੁ ਬੂਰ ਪਿਆ ਇਹ ਸਭ ਦੇ ਸਾਹਮਣੇ ਹੈ। ਭਾਵੇਂ ਕਿ ਪੱਤਰਕਾਰ ਬਾਲ ਕ੍ਰਿਸ਼ਨ ਬਾਲੀ ਦਾ ਧਰਨਾ ਵੀ ਕੋਈ ਰੰਗ ਨਹੀਂ ਲਿਆ ਸਕਿਆ, ਜਦੋਂ ਤੱਕ ਸਮੂਹਕ ਤੌਰ ਤੇ ਨੂਰਮਹਿਲ ਦੇ ਲੋਕ ਸਕੂਲ ਬਣਾਉਣ ਲਈ ਇਕੱਠੇ ਨਹੀਂ ਹੁੰਦੇ, ਇਹ ਸਕੂਲ ਨੂੰ ਬਣਾਉਣ ਲਈ ਹਰਾ ਨਾਰਾ ਨਹੀਂ ਮਾਰਦੇ, ਉਸ ਵੇਲੇ ਤੱਕ ਇਹ ਸਕੂਲ ਬਣਦਾ ਨਹੀਂ ਦਿਸ ਰਿਹਾ। ਨੂਰਮਹਿਲ ਦੇ ਲੋਕਾਂ ਦੀ ਅਜੇ ਲੋੜ ਹੀ ਨਹੀਂ ਬਣੀ ਇਸ ਸਕੂਲ ਨੂੰ ਬਣਾਉਣ ਬਾਰੇ। ਦੋਸਤੋ, ਇਸ ਖਬਰਾਂ ਦੇ ਪ੍ਰੋਗਰਾਮ ਬਾਰੇ ਤੁਹਾਡੇ ਕੀ ਵਿਚਾਰ ਆ, ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਜ਼ਰੂਰ ਆਪਣੇ ਪੰਜਾਬੀ ਦੇ ਵਿੱਚ ਵਿਚਾਰ ਲਿਖਿਓ ਤਾਂ ਕਿ ਉਹਨਾਂ ਲੀਡਰਾਂ ਤੱਕ ਇਹ ਵਿਚਾਰ ਪਹੁੰਚ ਸਕਣ ਜਿਹੜੇ ਇੱਕ ਦੂਸਰੇ ਨੂੰ ਇਹ ਸਕੂਲ ਨੂੰ ਬਣਾਉਣ ਲਈ ਦੋਸ਼ੀ ਠਹਿਰਾ ਰਹੇ ਨੇ। ਸਾਡੀਆਂ ਨਜ਼ਰਾਂ ਦੇ ਵਿੱਚ ਜੋ ਵੀ ਸਥਿਤੀ, ਸਾਡੀਆਂ ਨਜ਼ਰਾਂ ਵਿੱਚ ਜੋ ਵੀ ਸਥਿਤੀ ਇਸ ਸਕੂਲ ਨੂੰ ਲੈ ਕੇ ਆ, ਉਹ ਤੁਹਾਡੇ ਸਾਹਮਣੇ ਪੱਖ ਰੱਖਿਆ ਹੈ। ਬਿਲਗੇ ਦੀ ਫਿਰਨੀ ਨੂੰ ਲੈ ਕੇ ਲੋਕਾਂ ਦੇ ਵਿੱਚ ਉਮੀਦ ਹੈ, ਉਹਦੀ ਗੱਲ ਕੀਤੀ ਹੈ। ਯੁੱਧ ਨਸ਼ਾ ਵਿਰੁੱਧ ਉਹਦੇ ਬਾਰੇ ਚਰਚਾ ਕੀਤੀ ਹੈ। ਸੋ ਦੋਸਤੋ, ਤੁਸੀਂ ਵੇਖਦੇ ਰਹੋ BilgaNews Online channel. ਮੁੜ ਤੁਹਾਡੇ ਲਈ ਹੋਰ ਇੱਕ ਜਾਗਰੂਕ ਤੁਹਾਨੂੰ ਕਰਨ ਦੇ ਪ੍ਰੋਗਰਾਮ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ, ਧੰਨਵਾਦ।